ਫਿਰ ਤੋਂ ਸਵਾਗਤ ਹੈ ਤੁਹਾਡਾ ਜੀ। ਹੁਣ ਤਾਂ ਰੌਣਕ ਲੱਗਦੀ ਕੁਛ ਆਸਮਾਨ 'ਚ।
ਓਏ ਮੇਰਾ ਨਾ ਆਏ ਓਏ ਓਏ ਓਏ।
ਜਾ ਓਏ।
ਆਪਸ 'ਚ ਕੱਟ।
ਉਹ ਚਾਚਾ ਮੇਰੇ
ਇਹ ਹੋ ਗਿਆ
ਮਾਨੇ।
ਚੱਕ।
ਮੈਨੂੰ ਕੀ ਵਾਜਾਂ ਮਾਰਨਾ। ਉਹ ਦੋ ਪਤੰਗ ਰਹਿ ਗਏ ਓਏ।
ਲੈ ਵੀ ਗੋਰੇ ਨੇ ਵੀ ਚਾੜਤਾ।
ਓਏ
ਉਹ ਲੈ ਆ ਯਾਰ, ਦੋ ਹੀ ਰਹਿ ਗਏ।
ਲੈ ਵੀ
ਓਏ ਗੌਰਵ ਕੀ ਕਰਦਾ ਓਏ?
ਨਾਲ ਹੀ ਹਿੱਲੀ ਜਾਂਦਾ।
ਗੌਰਵ
ਉਹ ਮੈਂ ਕੀ ਕਰਾਂ, ਥੱਲੇ ਗੁੰਝਲ ਪਈ ਹੋਈ ਤੇਰੇ ਕੋਲ ਆਂਦੀ।
ਐਂ ਕਰਦਾ ਚਾਚੇ ਇਧਰ।
ਚੁੱਪ ਕਰੋ ਓਏ, ਇਹ ਐਕਸ਼ਨ ਨਹੀਂ ਕਰਦੇ।
ਤੂੰ ਚੁੱਪ ਕਰ ਜਾ ਮਾਨੇ।
ਚੁੱਪ ਦੀ ਆ।
ਇਹਨੂੰ ਮੱਲਾ ਹੀ ਹੁਣ।
ਐ ਲੈ ਤੇਰੀ ਦੰਦੀ ਵੱਢ ਕੇ ਵੱਢਾਂ ਓਏ। ਓਏ ਆ ਕੀ ਹੋਇਆ ਪਿਆ ਥੱਲੇ ਓਏ?
ਉਹੀ ਤੇ ਤੈਨੂੰ ਮੈਂ ਕਹਿਣ ਡਿਆ ਕਦੋਂ ਦਾ, ਇਹ ਗੱਲ ਦਾ ਸੈੱਟ ਕਰ ਕੰਮ।
ਧਿਆਨ ਨਾਲ, ਧਿਆਨ ਨਾਲ, ਹੱਥਾਂ 'ਚ ਨਾ ਫੜਾ ਲਿਓ।
ਲੈ ਤੂੰ ਦਿੱਤੀ, ਦਿੱਤੀ ਆ ਢਿੱਲ, ਦਿੱਤੀ ਆ, ਲਈ ਆ ਢਿੱਲ।
ਲੈ
ਲੈ ਲੈ ਲੈ ਲੈ ਲੈ ਲੈ। ਇਹ ਦੂਜੀ ਆ ਡੋਰ ਮੇਰੇ ਹਿਸਾਬ ਨਾਲ
ਇਹਨੂੰ ਕੱਟ ਓਏ,
ਕਿ ਵਿੱਚੋਂ ਨਿਕਲੀ ਆ। ਸਾਲਾ ਢਿੱਲ ਦੇ ਦੇ ਓਏ,
ਕੱਟ ਕੱਟ ਇਹਨੂੰ, ਕੱਟ ਕੱਟ ਕੱਟ, ਤੂੰ ਕੱਟ ਓਏ ਕੱਟ।
ਦੇ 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 ਢਿੱਲ ਦੇ।
ਤੂੰ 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 ਮੇਰੇ ਜੇ ਵਾਲਤੀ ਨਾ ਤੇਰੀ ਇਹ ਵੀ ਛੱਡ ਦਿੱਤੀ।
ਇੱਥੇ ਹੀ ਵੱਢਦੀ।
ਹੱਥੋਂ ਫੜ ਕੇ ਵਾੜ।
ਓਏ ਗੱਲ ਸੁਣ ਗੌਰਵ, ਪਤੰਗ ਲੈ ਆ, ਆਪਣੇ ਕੋਲ ਦੋ ਪਤੰਗ ਰਹਿ ਗਏ, ਉਹ ਵੇਲਾ ਤਿੰਨ।
ਤੇਰੀ ਭੈਣ ਲਾ।
ਚੱਲ, ਇਹਦੀ ਹੁਣ ਮੈਂ ਨਹੀਂ ਲੱਗਣੀ ਨਾਲ।
ਉਹ ਚਰਖੜਾ ਲਿਆ, ਚਰਖੜਾ ਆ। ਆ ਕੀ ਕੀਤਾ ਜੇ?
ਪਤਾ ਨਹੀਂ ਭਰਾਵਾ ਇਹਨੇ ਕੀਤਾ ਹੀ ਕੁਛ
ਉਹ ਇੱਥੇ ਡੋਰ ਪਈ ਨਾ, ਉਹ ਵਿੱਚ ਵਲੀ ਗਈ ਆ।
ਸ਼ਾਇਦ।
ਹਾਂ, ਮੇਰਾ ਆਈ ਨਹੀਂ ਉਹ।
ਉਹ ਚੱਲ।
ਇਹਦੀ
ਉਹ ਕੀ ਆ ਗੋਰੇ
ਰੁਕ ਜੀ ਰੁਕ ਜੀ ਰੁਕ ਜੀ,
ਉਹ ਛੇਤੀ।
ਗੋਰੇ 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 ਕੱਟ ਪਏ।
ਦੇ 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 ਢਿੱਲ ਦੇ ਦੇ, ਮੈਨੂੰ ਫੜਾ ਦੇ, ਮੈਂ ਨਹੀਂ ਤਾਂ
ਉਹ ਨਹੀਂ, ਮੈਂ ਫੜ ਲੈਣਾ, ਤੂੰ ਇਹਨੂੰ ਛੱਡ ਦੇ, ਇਹਨੂੰ ਦੇ।
ਲਿਆ ਥੱਲੇ ਲਿਆ, ਉੱਤੇ ਕੀ ਚੜਾਈ ਆਉਣਾ ਉਹਨੂੰ।
ਤੇ ਹੋਰ ਕੀ ਕਰਨਾ?
ਚਾਚਾ, ਦਸ ਪਤੰਗਾਂ ਲਿਆ ਦੇ ਹਾਂ ਭੱਜ ਕੇ।
ਉਹ ਯਾਰ ਮੈਂ ਨਹੀਂ ਜਾ ਸਕਦਾ, ਮੰਨ ਮੇਰੀ ਗੱਲ।
ਅਰਮਾਨ ਲੈ ਆ। ਹਾਂ, ਪਤੰਗਾਂ ਰਹੀਆਂ ਦੋ।
ਹਾਂ ਓਏ, ਜੇ ਜਾਓ ਕਿ ਨਾ ਜਾ ਕੇ ਲੈ ਆਓ, ਨਹੀਂ ਤਾਂ ਖੇਡ ਖਤਮ ਹੋਣੀ ਜੇ ਗੈਪ ਪੈ ਗਿਆ ਨਾ ਕਰੀਮ।
ਹੌਲੀ ਹੌਲੀ ਨਹੀਂ ਢਿੱਲ, ਹੌਲੀ ਹੌਲੀ ਵੇਖ ਵੇਖ ਕੇ। ਓਏ ਆਹ ਵੱਢ ਓਏ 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 ਓਏ, ਇੱਧਰ ਆ ਇੱਧਰ ਆ, ਆਹ ਵੱਢ, ਆਹ ਜਿਹੜਾ ਥੱਲੇ ਆ ਰਾਇਆ। ਲੈ ਲੈ ਵੜ, ਖਿੱਚੀ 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 ਖਿੱਚੀ। ਉਰੇ ਫੜਾ ਉਰੇ ਫੜਾ ਉਰੇ ਫੜਾ।
ਉਹ ਮੇਰੀ ਡੋਰ ਢਿੱਲ ਵਾਲੀ ਆ ਯਾਰ ਇਹ।
ਗੋਰੇ ਤੂੰ ਜਾ ਭੱਜ ਕੇ ਲੈ ਕੇ ਆ, ਪੈਸੇ ਫੜਾ ਇਹਨੂੰ ਓਏ।
ਮੈਂ ਨਹੀਂ ਜਾਣਾ ਚਾਚਾ, ਮੈਂ ਤਾਂ ਖੋਹ ਲੈਣੇ ਜਵਾਰਾ ਅੱਜ।
ਉਹ ਜਾ ਲੈ ਆ ਯਾਰ,
ਉਹ ਮੈਂ ਤਾਂ ਖੋਹ ਲੈਣੇ ਤੇ ਮੈਂ
ਕਿੰਨੇ ਖੋਹ ਲੈਣੇ ਤੇਰੇ ਤੋਂ ਯਾਰ।
ਉੱਥੇ ਬੜੀਆਂ ਜੰਤਾਂ ਉਹ ਲਿਆ ਏ।
ਆ ਗਈ ਆ ਗਈ।
ਕਰ ਦੇ ਕੱਟ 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 ਕੱਟ।
ਖਿੱਚ ਖਿੱਚ ਖਿੱਚ।
ਇਹ ਤਿੰਨ ਪਤੰਗਾਂ ਦਾ ਪੇਚ ਆ ਰਿਹਾ।
ਉਹ ਖੜਦਾ ਓਏ ਓਏ, ਨੇੜੇ ਲੈ ਨੇੜੇ ਲੈ, ਢਿੱਲ ਦੇ ਢਿੱਲ ਦੇ।
ਖੜ ਕੇ ਢਿੱਲ ਢਿੱਲ ਸੁੱਟ, ਛੇਤੀ ਕਰ, ਛੇਤੀ ਕਰ, ਸੁੱਟ ਸੁੱਟ ਯਾਰ।
ਮੈਂ ਪੈਸੇ ਘਰੇ ਫੜਾ ਆਇਆ ਜਿੰਨੇ ਹੈਗੇ ਸੀ ਮੇਰੇ ਕੋਲ।
ਥੱਲੇ ਕਰ, ਥੱਲੇ ਕਰ।
ਜਾ ਓਏ।
ਆ ਇੱਥੋਂ ਟੁੱਟ ਗਈ ਕੋਲੋਂ।
ਮੈਨੂੰ ਦੁਖੀ ਹੋ ਰਹੀ ਹੈ। ਜਾ ਲੈ ਕੇ ਆ, ਜਾਂ ਤੂੰ ਪਤੰਗਾ ਛੱਡ ਦੇ,
ਓਹੋ,
ਹੁਣ ਨਾ ਬੋਤਲਾਂ ਦੇ, ਉਹ ਬੋਤਲਾਂ ਦੇ ਵਲੇਟੀ ਉਹਨਾਂ ਤਾਂ ਵੜਦੀ ਆ।
ਜਾਂ ਪਤੰਗਾ ਲੈ, ਜਾਂ ਪਤੰਗਾ ਲੈ।
ਕਮਾਲ ਕਰ ਛੱਡੀ ਚਰਖੜੀਆਂ ਵਾਲੇ।
ਆਈ ਆ ਇੰਨਾ ਬੜੇ ਲੁੱਟੇ ਨਾ ਆਪਣੇ, ਖੜ ਜਾ ਓਏ।
ਕਿੰਨਾ
ਜਾ ਤੂੰ ਜ- ਜਾ ਗੁੱਡੇ ਲੈ ਕੇ ਆ, ਜਾ ਇਹ ਛੱਡ ਦੇ ਤੂੰ, ਇਹ ਛੱਡ ਦੇ, ਜਾ ਗੁੱਡੇ ਲੈ ਕੇ ਆ।
ਕੋਈ ਨਾਲ ਚੱਲੇ ਮੇਰੇ।
ਰਾਜਿਆ, ਤੂੰ ਬੰਦੇ ਬਾਹਰੋਂ ਬੁਲਾਏ ਯਾਰ, ਬੰਦੇ ਬਾਹਰੋਂ ਬੁਲਾਏ ਤੂੰ।
ਆ ਫੜ। ਨਾਲ ਨੂੰ ਨਹੀਂ ਇੰਦਰ ਚੱਲ ਜਾਏਗਾ ਨਾਲ ਓਏ।
ਜਾ ਭਰਾਵਾ।
ਓ ਯਾਰ ਆਇਓ ਕੋਈ ਨਾ।
ਤੇਰੀ ਕਿਹੜਾ ਉੜਦੀ ਆ ਤੇਰੀ?
ਕੀ ਤੇ ਤੇਰੀ ਕਿਹੜਾ ਉੱਡਦੀ ਆ?
ਹਾਂ,
ਉਹ ਯਾਰ ਜਾ ਚੱਲ ਜਾ, ਇਹਦੇ ਨਾਲ ਮੈਂ ਤਲਾਵਾਂ ਪਾ ਦਿੰਦਾ ਉਹਦੇ ਨੂੰ।
ਉਹ ਕੱਟਿਆ ਗਿਆ।
ਮੈਂ ਆਪਣਾ
ਕਰਤਾ ਬਈ, ਮੁਮਤਾਜ ਨੇ ਕਰਤਾ।
ਉਹ ਖੜ ਜਾ ਚੱਲ।
ਚਾਚੇ ਦੁਖੀ ਤਾਂ ਨਹੀਂ ਹੋਈ?
ਓਏ ਯਾਰ ਆ ਜਾ।
ਜਾਓ ਹੋਰ ਲੈ ਆਓ।
ਜਾ ਚੱਲ ਜਾ, ਮੈਂ ਤਲਾਵਾਂ ਪਾ ਦਿੰਦਾ ਉਹਨਾਂ ਨੂੰ।
ਯਾਰ ਤੂੰ ਜਾਲੀਆਂ ਕਿੱਦਾਂ, ਤੂੰ ਜਾਲੀਆਂ
ਇਹਦਾ ਕਹਿੰਦਾ ਮੈਂ ਪਾ ਦੇਣਾ, ਮੂੰਹ ਤੇ ਚੜਖੜੀ ਮਾਰ ਦਿੰਦਾ।
ਕੰਜਰਾ।
ਆ ਸਤਿ ਸ੍ਰੀ ਅਕਾਲ।
ਓ ਯਾਰ ਆ ਜਾਓ, ਤਿੰਨ ਪਤੰਗ ਆਪਣੀ।
ਜਾਓ ਜਾਓ ਲੈ ਆਓ।
ਆ ਡਾਉਣੀ ਆ ਮੈਂ, ਆ ਡਾਉਣਾ ਤੂੰ ਖਾਈ ਆ ਗਲਾ ਪੀਲਾ ਨਾ।
ਓ ਯਾਰ ਆਇਓ। ਹੁਣ ਚੱਲ ਹੁਣ ਆਇਓ ਚੁੱਪ ਕਰਕੇ।
ਓ ਜਾ, ਕਿਉਂ ਪੜਾਉਣਾ ਲਾਇਆ ਵੀਰ ਬਣ ਕੇ ਯਾਰ।
ਮੈਂ ਨੀ ਜਾਣਾ।
ਓ ਯਾਰ ਗੱਲ ਸੁਣ, ਕਿੱਥੋਂ ਲੈ ਕੇ ਆਇਆ ਸੀ ਤੂੰ? ਬਲਕਾਰੇ ਉਹਨਾਂ ਕੋਲੋਂ?
ਉਹ ਮੁੱਕ ਗਈਆਂ ਜਿੰਨੀਆਂ ਹੈਗੀਆਂ, ਮੈਂ ਚੁੱਕ ਲੈਣੀਆਂ।
ਇੱਕ ਤਾਂ ਲੀਰ ਬੜੀ ਹੈ।
ਆਹ ਕਿਹੜੀ ਆ?
ਇੱਕ ਤਾਂ ਉਹੋ ਜਿਹੀ ਹੱਟੀ ਤੋਂ ਗਿਆ ਤੂੰ ਜਿੱਥੇ ਕੱਪ ਪਤੰਗਾਂ ਮੁੱਕ ਗਈਆਂ।
ਅੱਜ ਪਰੇ ਹੋ ਜਾ, ਫਿਰ ਨਾ ਜਾਵੇ।
ਓ ਯਾਰ ਨਾਲ ਆਇਓ ਕੋਈ।
ਮੇਰੇ ਹਿਸਾਬ ਨਾਲ ਜਾਂ ਤਾਂ ਮੈਨੂੰ ਪਤੰਗ ਪਹਿਲੀ ਉੱਡਣ ਦੇ ਪਿੰਡ 'ਚ, ਜਾਂ ਮੈਂ ਪਹਿਲਾਂ ਵੇਖਿਆ ਨਹੀਂ ਕਦੇ,
ਮੈਂ ਲੱਗਦਾ ਪਹਿਲੀ ਰੇਡੀਓ ਡੜਿਆ ਯਾਰ, ਪਹਿਲਾਂ ਨਹੀਂ ਏਡਾ ਕਰੇਜ ਨਹੀਂ ਸੀ ਯਾਰ, ਅੱਜ ਕੀ
ਹਨਾ?
ਜਾ ਭਰਾਵਾ,
ਪਤਾ ਨਹੀਂ ਕੀ ਚੱਕਰ।
ਯਾਰ ਆਇਓ ਨਾਲ।
ਆਪਾਂ ਪਿੰਡ 'ਚ ਹੀ ਪਹਿਲੀ ਵਾਰ ਆਏ ਆ।
ਹਾਂ, ਇਹ ਵੀ ਗੱਲ ਤੁਸੀਂ ਢਾਣੀਆਂ ਵਾਲੇ ਮੁੰਡੇ, ਇਹ ਉਹ ਉਹ ਹੁਣ ਆਇਆ ਡਿੱਕੇ
ਪੰਨੀ ਆ ਗਿਆ।
ਪੰਨੀ ਉਹਦੇ ਡਿੱਕੇ ਆ ਗਿਆ ਮਤਵਾਜ ਦੇ। ਇਹ ਹੁਣ ਇਹ
ਯਾਰ ਕੋਈ ਚੱਲੂ ਨਾਲ।
ਓਏ ਆ ਸ਼ਕਤੀ ਕੱਟਦਾ ਕੁਛ।
ਨਹੀਂ ਨਹੀਂ, ਇਹ ਨਹੀਂ ਕਰਦਾ,
ਓਏ ਸ਼ਕਤੀ ਨੂੰ ਨਾ ਕਰ ਕੁਛ, ਆ ਵੇਖ ਲੈ, ਆ ਬਸ ਉੱਤੇ ਉੱਤੇ ਲੈਣਾ ਹੀ ਇਹਨਾਂ ਲਈ, ਵਾਧੂ ਕੁਛ ਕੱਟ ਦਿੰਦਾ।
ਓਏ ਕੱਟਦਾ ਕੁਛ, ਵਾਹ ਕੱਟਦਾ ਹੈ।
ਇਹਦੇ ਨਾਲ ਤਿੰਨ ਕੱਟੀਆਂ ਨਾ ਮੈਂ, ਇਹਦੇ ਨਾਲ ਹੀ ਤਿੰਨ ਕੱਟੀਆਂ, ਹਿਸਾਬ ਲਾ ਲਾ।
ਕੱਟੀਆਂ ਤਾਂ ਹੈਗੀਆਂ। ਇਹ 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 ਉਹ ਅੜੇ ਪੇਚੇ ਜੇ ਮੁੰਡਿਓ, ਉਹ
ਮੇਰੀ ਹਰੀ ਡੋਰ ਵਾਲੀ ਚਰਖੜੀ।
ਆ ਵੀ ਬਈ
ਉਹ ਨਹੀਂ ਹੁਣ ਫੜਨੀ। ਓ ਯਾਰ ਆ ਜਾਓ ਕੋਈ ਨਾ।
ਉਹ ਤੁਰਿਆ ਯਾਰ, ਤੂੰ ਨਿਆਣਾ ਯਾਰ, ਤੁਰ ਜਾ ਤੁਰ ਜਾ।
ਪੰਜਾਂ ਪੰਜਾਂ ਨੇ।
ਦਸਾਂ ਦਸਾਂ ਵਾਲੇ
ਨਹੀਂ ਨਹੀਂ, ਦਹਾਂ ਦਹਾਂ ਵਾਲੇ ਧਿਆਨ ਨਾਲ ਹੀ ਪਾੜਨਾ ਨਹੀਂ।
ਜੇ ਪੰਜਾਂ ਵਾਲੀ ਐਡੀ ਕੋਈ ਨਾ ਫਿਰ ਲਾਈ, ਜੇ ਪੰਜਾਂ ਵਾਲੀ ਐਡੀ ਕੋਈ ਨਾ ਫਿਰ ਪੰਜਾਂ ਪੰਜਾਂ ਵਾਲੇ ਲਾਈ ਦਸ ਤੇ ਪੰਜ ਦਸਾਂ ਦਸਾਂ ਵਾਲੇ।
ਉਹ ਟੁੱਟੇ ਟੱਟੇ ਨਾ ਲੈ ਆਈ,
ਉਹ ਫਿਰ ਉਹ ਵੱਡੇ ਮੰਗਾ ਲਓ ਸਾਰੇ, ਉਹ ਵੀਹ ਆ ਜਾਣੇ ਆ।
ਉਹ ਦਸਾਂ ਵਾਲੀ ਲਿਆਈ ਓਏ।
ਰੁਪਈਆ ਕੱਖ ਨਹੀਂ ਹੈਗਾ।
ਕੋਈ ਨੀ
ਹੋਰ ਸੌ ਦੋ ਸੌ।
ਕੋਈ ਨੀ, ਰੁਪਈਏ ਤੈਨੂੰ ਹੋਰ ਦੇ ਦਿਆਂਗੇ, ਗੱਲ ਕੋਈ ਨੀ।
ਓਹੋ
ਉਹ ਆਪਣਾ ਪਤੰਗ ਡਾਲਿਆ ਪਾ ਓਏ ਉਹਨੇ ਮਾਨਿਆ ਪਰ ਲੁੱਟ ਲੱਟ ਕੇ ਲਈ ਆਉਂਦੇ ਆਪਣੇ ਵਾਲੇ ਪਤੰਗ ਹੀ।
ਓਹੋ ਯਾਰ, ਇਹਨਾਂ ਦਾ ਮੈਨੂੰ ਗੁੱਸਾ ਚੜੀ ਜਾਂਦਾ ਇਹਨਾਂ ਦਾ, ਲੁੱਟੀ ਆਉਂਦੇ ਜਿਹੜਾ ਕਿਹੜਾ ਆਉਂਦਾ।
ਮੇਰਾ ਤੇ ਅੱਜ ਸਵਾਲ ਆਉਣ ਦੇਣਾ ਏ।
ਹਾਂ, ਠੀਕ ਆ ਅੱਜ ਕੁਛ ਮਾਹੌਲ।
ਓਏ ਉਹਨਾਂ ਦੇ ਕੋਠਿਆਂ ਨਾ ਛੱਤਾਂ ਬੜੀਆਂ ਲੱਗਦੀਆਂ ਆਪਣੇ ਤੇ।
ਇੰਦਰ ਓਏ, ਵੈਸੇ ਇੱਕ ਗੱਲ ਆ, ਆਪਾਂ ਪੈਸੇ ਝਾੜ ਆਏ ਸਾਰੀ।
ਚਲੋ ਕੋਈ ਨਹੀਂ, ਜਦੋਂ ਇੱਥੇ ਜਾਣ ਡੇ ਉੱਜੜ ਨਹੀਂ ਡੇ।
ਬਸ ਜਦੋਂ ਇਹ ਸਾਰੇ ਜਣੇ ਹਟ ਗਏ ਨਾ ਥੋੜਾ ਡਾਊਨ ਆ ਜਾਵਾਂਗੇ ਫਿਰ। ਆਹ ਵੱਡਾ ਬਾਈਂਡ ਕਰੋ ਇਹਨੂੰ, ਬਾਈਂਡ।
ਇਹ ਬਾਈਂਡ ਹੋਇਆ।
ਜਿੱਦਾਂ ਮਾਹੌਲ ਗਰਮ ਆ ਨਾ, ਛੇਤੀ ਨਹੀਂ ਹਟਣ ਵਾਲੇ ਹੈਗੇ ਕੋਈ।
ਇਹ ਰਾਤ ਨੂੰ ਹਟੂਗੀ ਹੁਣ।
ਹਰਮਾਨਾ ਦਾ ਇਹ ਆਪਣੇ ਟੀਚਰ ਨਹੀਂ ਕੋਈ ਨਹੀਂ।
ਉਹ ਨਹੀਂ ਯਾਰ, ਮੇਰੀ ਉਹ ਦੂਜੀ ਗੋ- ਡੋਰ ਹੀ ਖਰਾਬ ਹੋ ਗਈ ਭੈਣ ਚੋਦ।
ਮੈਂ ਨਾ ਮੇਰੀ ਖਰਾਬ ਹੋਈ, ਤੂੰ ਨਾ ਤੇਰੀ ਹੋਈ।
ਇਹ ਤਾਂ ਤੁਸੀਂ ਚਲੋ ਐਤਕੀ ਜੋ ਹੋਇਆ, ਇਹਦੇ ਇੱਕ ਤੇ ਜਿਹੜੇ ਤਿਆਰੀ ਕਰਦੇ ਆ ਨਾ, ਅਸਲ 'ਚ ਇੱਕ ਦਿਨ ਪਹਿਲਾਂ ਤਲਾਵਾਂ ਪਾ ਲੈਂਦੇ ਆ, ਰਾਤ ਨੂੰ ਪਾ ਕੇ ਰੱਖਦੇ ਆ ਤਲਾਵਾਂ।
ਹਾਂ, ਰਾਤ ਨੂੰ ਬਠਿੰਡੇ ਐ ਕਰਦੇ ਨੇ ਨਾ ਅਸੀਂ।
ਹਾਂ, ਸੌ, ਡੇਢ ਸੌ, ਦੋ ਸੌ ਪਤੰਗ ਦੇ ਤਲਾਵਾਂ ਪਾ ਕੇ,
ਅਸੀਂ ਢਾਈ ਸੌ ਪਤੰਗ ਲਿਆਂਦੀ ਸੀ, ਆਨੰਦ ਆ ਗਿਆ ਸੀ ਉਦੋਂ।
ਹਾਂ, ਫੇਰ ਜਾ ਕੇ ਕੰਮ ਚੱਲਦਾ।
ਡੋਰਾਂ ਤੋਂ ਚੈਨਾ ਦਾ ਕਰੇਜ਼ ਜ਼ਿਆਦਾ ਸੀ।
ਹਾਂ,
ਖੜ ਜਾ ਇੰਦਰ।
ਉਹ ਜਾ ਮਾਂਜਾ ਨਹੀਂ ਹੁੰਦਾ ਸ਼ਾਹ ਕਿਹੜਾ ਹੁੰਦਾ ਉਹ ਹੈ ਦੂਜਾ ਕੱਚ ਵਾਲਾ।
ਚਲੋ ਚਲੋ ਮੁੰਡਿਓ, ਡਾਓ ਯਾਰ, ਐ ਨਾ ਕਰੋ ਕੁਛ ਨਾ ਕੁਛ।
ਆ ਜਾ। ਕਿੱਥੇ ਗਈ ਮੇਰੀ ਡੋਰ
ਆਪਾਂ ਹਾਰ ਹਾਰ ਦਾ ਮੂੰਹ ਵੇਖਣ ਡਏ ਆ।
ਯਾਰ? ਓਏ, ਮੇਰੀ ਸ਼ਕਤੀ ਗਾਲੀ ਘੈਂਟ ਆ।
ਇਹ ਤਾਂ ਫੱਟੜ ਹੋ ਜਾਂਦੇ ਨਾ ਪਤੰਗ, ਟੇਪਾਂ ਲਾ ਲਾ ਬਹਾਲ ਕਰਨੇ ਪੈਂਦੇ।
ਸ਼ਕਤੀ ਘੈਂਟ ਆ।
ਮੈਂ ਅੱਗੇ ਨੂੰ ਪਤਾ ਕੀ ਕਰਨਾ, ਭੂਆ ਵਾਲੇ ਕੋਲ ਮੇਰੇ ਕੋਲ ਪਈਆਂ ਹੁੰਦੀਆਂ ਨਾ ਡੋਰਾਂ, ਉਹਦੇ ਕੋਲ ਮੈਂ ਚੈਣਾ ਹੀ ਚੁੱਕ ਲਿਆਉਣੀ।
ਹਾਂ ਹਾਂ ਖਲੋ ਜਾ ਪੁੱਤ, ਹੁਣ ਹੁਣ ਨਹੀਂ ਛੱਡਦਾ ਮੈਂ ਤੈਨੂੰ, ਖਲੋ ਜਾ।
ਉਹ ਇੰਦਰ ਓਏ, ਹੁਣ ਆਪਾਂ ਆਪਦੇ ਆਪ ਆਪਦੇ ਆਪ ਵਾਲਾ ਨਾ ਵੱਢੀਏ, ਉਹ ਭਾਵੇਂ ਉਹ ਸੁੱਕਾ ਆ ਜਾਏ ਤੇ ਆਪਾਂ ਵਢਾ ਵਢੂ ਕੇ ਬੈਠੇ ਹੋਈਏ।
ਆ ਗਏ। ਉਹ ਵੀ ਪਤੰਗ ਆਪਣਾ ਏ।
ਹੈਂ, ਆਪਣੇ ਹੀ ਆ ਸਾਰੇ ਬਸ।
ਉਹ ਵੇ, ਉਹ ਕੀਰਤੀ ਨੇ ਫੜਿਆ ਈ।
ਇਹਨਾਂ ਨੇ ਮਿਹਨਤ ਤੇ ਨਹੀਂ ਲਾਇਆ ਨਾ, ਇਹ ਮਿਹਨਤ ਨਹੀਂ ਕੀਤੀ ਇਹਨਾਂ ਨੇ, ਆਪਾਂ ਮਿਹਨਤ ਕੀਤੀ ਆ।
ਹਾਂ, ਮਿਹਨਤ ਨਹੀਂ, ਮਿਹਨਤ ਨਹੀਂ ਕੀਤੀ, ਪੈਸਾ ਨਹੀਂ ਲਾਇਆ ਜੇਬ ਚੋਂ।
ਹੁਣ ਡਬਲ ਨਾ ਡਾਉਣਾ ਹੀ ਮੈਂ। ਹੁਣ ਕਿਹੜਾ ਕੱਟੂਗਾ ਫਿਰ ਗਾ। ਓਏ ਅਰਮਾਨ, ਮੈਂ ਟ੍ਰਿਪਲ ਕਰ ਦੇਣੀ ਆ ਗਾਂ ਜੇ ਕਿਸੇ ਨੇ ਕੱਟਤੀ।
ਹੂੰ।
ਰਾਜੇ ਕੇ ਕੋਠੇ ਤੇ ਕਾਫੀ ਰੌਣਕ ਲੱਗ ਰਹੀ ਹੈ, ਰਾਜੇ ਕੀ ਛੱਤ ਤੇ ਵੀ। ਆ ਆ ਆ ਪਤੰਗ ਤੇ ਜ਼ੂਮ ਜਾਣਾ ਬਸ, ਐਂਡ ਤੱਕ ਵੇਖਣਾ ਕੀ ਕਾਰਨ ਆ ਕਟੀਚਣ ਦਾ।
ਉਹ ਯਾਰ ਆ ਗਈ, ਪੰਗਾ ਪੈ ਗਿਆ।
ਮਾਨੇ ਤੇ ਮੈਂ ਜ਼ੂਮ ਕੀਤਾ, ਟੈਨਸ਼ਨ ਲੈ। ਮਾਨਿਆ ਡਾ ਡਾ ਹੁਣ। ਲਓ ਜੀ, ਇੱਕ ਹੋਰ ਡਾ ਤਾਂ
ਮੈਂ ਵੀ ਡਬਲ ਆ ਹੋਵੇ ਤੇ ਕਿਹੜਾ ਕਰ।
ਡਬਲ ਆ। ਆਹ ਕੰਮ ਠੀਕ ਆ ਤੇਰਾ ਓਏ।
ਲੈ ਵੀ ਐਤਕੀ ਡਬਲ ਕਰਤੀਆਂ ਮੁੰਡੇ ਨੇ ਡੋਰਾਂ, ਕਹਿੰਦੇ ਵੀ ਐਤਕੀ ਨਹੀਂ ਕੱਟਣ ਦੇਣਾ। ਮਾਨੇ ਦਾ ਚੈੱਕ ਕਰ ਪਹਿਲਾਂ, ਮਾਨੇ ਤੇ ਚੈੱਕ ਕਰ ਲਾ।
ਏਡੇ ਹੀ ਹੁੰਦੀ ਮੇਰੇ ਵਾਲੇ।
ਓਏ ਓਏ ਓਏ,
ਓ ਲੀਰੇ।
ਆਪ ਆਪਸ ਹੀ ਕੱਟੀ ਜਾਂਦੇ ਆ,
ਓਏ ਗੁਰਕੀਰਤ ਓਏ, ਓ ਗੁਰਕੀਰਤ ਓਏ, ਓ ਫੜੀ ਓਏ।
ਆਪਸ ਚ ਕੱਟੀ ਜਾਂਦੇ ਦੋਵੇਂ।
ਉਹ ਤੈਨੂੰ ਮੈਂ ਆਖਿਆ ਵੀ ਉਧਰ ਵੇਖਿਆ ਵੀ ਕੰਮ ਹੋ ਗਿਆ।
ਪਿੰਡ 'ਚ ਪਤੰਗ ਹੀ ਮੁੱਕ ਗਏ ਆ,
ਚਾਚੇ ਐ ਕਰ, ਇਹਦੇ ਨਾਲ ਚੱਲ ਜਾ ਤੇ ਪਿੰਡੋਂ ਪਤੰਗ ਲੱਭ ਕੇ ਲਿਆ ਦੇ। ਪਤੰਗ ਲਿਆ ਆ, ਪਤੰਗ ਲਿਆ, ਸਾਡੇ ਮੁੱਕ ਗਿਆ ਹੀ ਰਹਿ ਗਿਆ।
ਪਿੰਡ 'ਚ ਪਤੰਗ ਮੁੱਕ ਗਏ ਆ, ਦੁਕਾਨਾਂ ਤੋਂ ਮਿਲਦੇ ਨੀ।
ਉਹ ਸਵੇਰੇ ਕਿੱਥੇ ਉੱਡਦੇ ਆ?
ਉਹਨਾਂ ਕੋਲੇ ਗਏ, ਸ਼ਿੰਦੇ ਹਰਾਂ ਕੋਲੇ।
ਤੇ ਸ਼ਿੰਦੇ ਕੋਲ ਕੋਲ ਗਿਆ ਨੀ।
ਕਿੰਨਾ ਕੋਲ?
ਉਹ ਮੈਂ ਕਿਦੋਂ ਜਾਣਾ
ਓ ਯਾ ਯਾ ਮੋਟਰਸਾਈਕਲ ਤੇ ਜਾਓ ਯਾਰ, ਰੱਖਿਆ
ਉਹ
ਇੰਦਰ ਓਏ।
ਤੂੰ ਭਾਜਾ, ਮੈਂ ਮਾਂ ਦਾ ਡਬਲ ਕੀਤੀ ਆ।
ਓਏ ਲੈ ਸ਼ਕਤੀ
ਦੋ ਗੁੱਟੇ ਜੋੜ ਕੇ।
ਵਾਲੀਆਂ ਗੱਲਾਂ ਇੱਧਰ ਜਾ ਤੇਰੀ।
ਕੋਨੀਆਂ ਪਟਾਉਣੀਆਂ ਨਹੀਂ ਓਏ ਬੇਟਾ ਨੂੰ ਤੇਰਾ
ਲੈਣਾ ਪੰਗੇ
ਲੌੜਾ।
ਜਾ, ਭੱਜ ਜਾ ਉੱਥੇ।
ਜਾ ਯਾਰ, ਹੈ ਨਹੀਂ ਬੰਦਾ ਤੂੰ ਕੰਮ ਵਾਲਾ।
ਆਇਆ ਚੱਲੀਏ ਆਪਾਂ ਬਡੋਰ ਪਤੰਗ ਲੈ ਕੇ ਆਉਣੇ ਆ।
ਉਹ
ਓ ਨਾ ਖਿੱਚ ਯਾਰ। ਓਏ ਓਏ,
ਅ- ਅੜਿਆ ਰਹਿਣ ਦੇ ਤੁਹਾਡੇ ਖਿੱਚ ਦੇ।
ਓ ਨਿਕਲ ਗਿਆ, ਨਿਕਲ ਗਿਆ। ਓਏ ਓਏ
ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਆ ਜਾਂਦਾ ਈ।
ਆ ਚੱਕ ਲਿਆ ਬਈ ਮੁੰਡਿਆਂ ਨੇ
ਆ
ਆ ਜਾ ਤੁਸੀਂ ਗੌਰਵ
ਚੁੱਬਰ।
ਡੋਰ ਵਿੱਚ ਇੱਕ ਮਿੰਟ ਠਹਿਰ, ਆ ਡੋਰ।
ਛੇਤੀ ਆ।
ਵਾ ਵਾ ਵਾ।
ਗੌਰਵ ਇੱਧਰ ਆਇਆ, ਇੱਧਰ ਆਇਆ, ਇੱਧਰ ਆਇਆ। ਪੈਸੇ ਹੈਗੇ ਨਾ ਚਾਬੀ ਵੇ।
ਕਿਵੇਂ ਚਾਚਾ, ਕਿਵੇਂ ਆ?
ਓਏ ਚਾਚਾ,
ਸਤਿ ਸ੍ਰੀ ਅਕਾਲ।
ਚਾਚਾ।
ਅੱਜ ਐਤਕੀ ਬਹੁਤ ਉੱਗੇ ਆ।
ਇੱਥੇ ਹੀ ਆ ਗਏ।
ਅਸੀਂ ਇੱਥੇ ਵੀ ਦਸ ਦੇ ਲੈ।
ਹਾਂ, ਉਹ ਪੰਜਾਹ ਤੇ ਇਹਨਾਂ ਨੇ ਡਾਤੇ ਆ, ਪੰਜਾਹ ਤੇ ਆ ਮਾਨੇ ਵਰਗਿਆਂ ਨੇ ਡਾਤੇ ਆ। ਆ ਬਲਕਾ ਬਲਕਾਰੇ ਕੋਲ ਤੇ ਬਲਜੀਤ ਹਲਵਾਈ ਕੋਲ ਤਾਂ ਗੁੱਡੇ ਮੁੱਕ ਗਏ ਆ, ਤੇ ਹੁਣ ਉਹ ਚੱਲੇ ਆ ਪਤੰਗ ਗੁੱਡੇ ਆਪਣੇ ਮਤਲਬ ਉੜਦੇ ਬੜੇ ਪਏ ਐਤਕੀ।